ਦੇਖੋ ਸਟੇਜ ਦੇ ਬੈਕ ਸਾਈਡ ਇੱਧਰ ਜਾਨਵਰਾਂ ਦੀ ਨੁਮਾਇਸ਼ ਲੱਗੀ ਹੋਈ ਹੈ। ਫਾਰਮ ਵਾਲੇ, ਬੱਕਰੀ ਫਾਰਮ ਵਾਲੇ, ਦੂਜੇ ਜਿਹੜੇ ਗ੍ਰੇਡਡ ਬੋਲ ਹੈ ਉਹ ਲੈ ਕੇ ਪਹੁੰਚਿਆ ਵੀਰ। ਇੱਧਰ ਮੁਰਗੇ, ਅਸੀਲ ਮੁਰਗੇ ਤੁਹਾਨੂੰ ਦਿਖਾਉਣੇ ਆ। ਪੀਲੇ ਪੰਜਾਂ ਵਾਲੇ ਅਸੀਲ ਆ ਬਾਈ ਲੈ ਕੇ ਪਹੁੰਚੇ ਆ। ਇੱਧਰ ਪਮੇਰੀਅਨ ਡੌਗ, ਬੁਲਡੌਗ। ਅੱਜ ਬਹੁਤ ਜ਼ਿਆਦਾ ਉਤਸ਼ਾਹ ਦੇਖੋ। ਕੱਲ ਇੱਥੇ ਕੋਈ ਖੜਾ ਨਹੀਂ ਸੀ, ਅੱਜ ਇੱਥੇ ਲਾਈਨ ਨਹੀਂ ਟੁੱਟ ਰਹੀ। ਜਰਮਨ ਸ਼ੈਫਰਡ, ਉਹ ਜਰਮਨ ਵੱਡੇ ਆ, ਜਰਮਨ ਛੋਟਾ ਆ, ਦੂਜਾ ਗੋਲਡਨ ਰਿਟਰੀਵਰ ਆਹ, ਪਮੇਰੀਅਨ ਦੂਜੇ ਫਲਫੀ ਵਾਲੇ ਆਹ, ਹੋਰ ਦੂਜੇ। ਮਾਨ ਡੌਗ ਫਾਰਮ ਕਿੱਥੇ ਆ ਬਾਈ ਫਾਰਮ? ਇਹ ਕਿਹੜੇ ਪਿੰਡ ਆ?
ਬਵਾਣੀਆਂ ਪਿੰਡ।
ਕਿਹੜਾ?
ਬਵਾਣੀਆਂ ਗਿੱਦੜਬਾਹਾ ਕੋਲੇ।
ਬਵਾਣੀਆਂ ਗਿੱਦੜਬਾਹਾ ਕੋਲੇ।
ਪਹਿਲਾਂ ਗਏ ਉਹ ਭੈਣ ਦੇ ਨਾ।
ਦੇਖੋ ਜੀ, ਬਵਾਣੀਆਂ ਗਿੱਦੜਬਾਹੇ ਕੋਲੇ ਆ ਮਾਨ ਡੌਗ ਫਾਰਮ। ਆ ਵੀਡੀਓ 'ਚ ਆਇਆ, ਵੀਡੀਓ 'ਚ, ਠੀਕ ਹੈ। ਇੱਧਰ ਦੇਖੋ ਡੌਗਾਂ ਦੇ ਪੱਟੇ, ਮੁਰਗਿਆਂ ਦੇ ਪੱਟੇ, ਬਾਕੀ ਅਸੈਸਰੀ, ਕਬੂਤਰ, ਕਿੰਨੇ ਪ੍ਰਕਾਰ ਦੇ ਕਬੂਤਰ, ਵੱਖ ਵੱਖ ਭਾਂਤ ਦੇ ਚਿੜੀਆਂ, ਟਰਕੀਆਂ, ਬੱਕਰੀਆਂ। ਇੱਧਰ ਰਖਾਓ, ਹੁਣ ਤੁਹਾਨੂੰ ਦਵਾ ਦਵਾ ਦਿਖਾਈਏ ਕਿਰਾਂ। ਮਹਾਰਾਜ ਫਾਰਮ, ਸਿੱਧੂ ਬੱਕਰੀ ਫਾਰਮ ਮਹਾਰਾਜ, ਦੇਵਗੌੜ ਫਾਰਮ ਲਹਿਰਾ ਬੇਗਾ। ਉਤਸ਼ਾਹ ਦੇਖੋ, ਹੋਰ ਤਾਂ ਖਾਦੀ ਖੜੀ। ਕੱਲ ਦੀ ਇੱਥੇ ਭੀੜ ਜਮਾਂ ਹੀ ਹੈ ਨਹੀਂ ਸੀ, ਅੱਜ ਦੇਖੋ। ਆਹ ਦੇਖੋ ਇੱਧਰ ਝੋਟੇ, ਕੱਟੇ, ਕੱਟੀਆਂ।
ਇੱਧਰ ਸਾਹ ਦਿਖਾਵਾਂ ਤੁਹਾਨੂੰ, ਇੱਧਰ ਦੀ ਆਓ। ਐ ਨਾ ਕੋਈ ਇੱਧਰ ਦੀ ਸਾਹ ਦਿਖਾਵਾਂ।